ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪੋਲੀਓ ਤੋਂ ਬਚਾਅ ਲਈ ਸਰਕਾਰ ਵੱਲੋਂ ਬਾਰਾਂ ਤੋਂ ਚੌਦਾਂ ਅਕਤੂਬਰ ਤੱਕ ਪਲਸ ਪੋਲੀਓ ਮੁਹਿੰਮ ਚਲਾਈ ਜਾ ਰਹੀ ਹੈ। ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਨੇ ਲੋਕਾਂ ਨੂੰ ਸੰਦੇਸ਼ ਦਿੰਦੇ ਹੋਏ ਕਿਹਾ ਕਿ ਇਹ ਮੁਹਿੰਮ ਬੱਚਿਆਂ ਦੇ ਤੰਦਰੁਸਤ ਭਵਿੱਖ ਲਈ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਪਹਿਲੇ ਦਿਨ ਬਾਰਾਂ ਅਕਤੂਬਰ ਨੂੰ ਐਤਵਾਰ ਹੋਣ ਕਰਕੇ ਟੀਮਾਂ ਸਥਿਰ ਬੂਥਾਂ ਤੇ ਜ਼ੀਰੋ ਤੋਂ ਪੰਜ ਸਾਲ ਦੇ ਬੱਚਿਆਂ ਤੋਂ ਪੋਲੀਓ ਦੀਆਂ ਖੁਰਾਕਾਂ ਪਿਲਾਉਣਗੀਆਂ। ਇਸ ਤੋਂ ਬਾਅਦ ਤੇਰਾਂ ਤੋਂ ਚੌਦਾਂ ਅਕਤੂਬਰ ਨੂੰ ਸਿਹਤ ਵਿਭਾਗ ਦੀਆਂ ਟੀਮਾਂ ਘਰ ਘਰ ਜਾ ਕੇ ਉਹਨਾਂ ਬੱਚਿਆਂ ਨੂੰ ਖੁਰਾਕ ਪਿਲਾਉਣਗੀਆਂ ਜਿਹੜੇ ਬੂਥਾਂ ਤੇ ਨਹੀਂ ਪਹੁੰਚ ਸਕੇ। ਡਾਕਟਰ ਧਵਨ ਨੇ ਦੱਸਿਆ ਕਿ ਭਾਰਤ ਨੂੰ ਦੋ ਹਜ਼ਾਰ ਚੌਦਾਂ ਵਿੱਚ ਵਿਸ਼ਵ ਸਿਹਤ ਸੰਗਠਨ ਵੱਲੋਂ ਪੋਲੀਓ ਮੁਕਤ ਘੋਸ਼ਿਤ ਕੀਤਾ ਗਿਆ ਸੀ, ਪਰ ਪਾਕਿਸਤਾਨ ਅਤੇ ਅਫਗਾਨਿਸਤਾਨ ਵਰਗੇ ਗੁਆਂਢੀ ਦੇਸ਼ਾਂ ਦੇ ਵਿੱਚ ਅਜੇ ਵੀ ਪੋਲੀਓ ਦੇ ਕੇਸ ਸਾਹਮਣੇ ਆ ਰਹੇ ਹਨ। ਅੰਮ੍ਰਿਤਸਰ ਜ਼ਿਲ੍ਹਾ ਸਰਹੱਦੀ ਖੇਤਰ ਹੋਣ ਕਰਕੇ ਖਤਰਾ ਬਰਕਰਾਰ ਹੈ, ਇਸ ਲਈ ਇਹ ਮੁਹਿੰਮ ਜ਼ਰੂਰੀ ਹੈ ਤਾਂ ਜੋ ਕੋਈ ਵੀ ਬੱਚਾ ਪੋਲੀਓ ਦੀ ਲਪੇਟ ਵਿੱਚ ਨਾ ਆ ਸਕੇ।
ਪਲਸ ਪੋਲੀਓ ਦੀ ਜਿਹੜੇ ਅਵੇਅਰਨੈਸ ਵਾਸਤੇ ਅ, ਇੱਕ ਰੈਲੀ ਦਾ ਆਯੋਜਨ ਕੀਤਾ ਗਿਆ, ਰੈਲੀ ਨੂੰ ਅੱਜ ਰਵਾਨਾ ਕੀਤਾ ਗਿਆ। ਕੀ ਕਹੋਗੇ ਸਰ ਇਸ ਬਾਰੇ ਜੀ?
ਜੀ, ਮੈਂ ਡਾਕਟਰ ਸਵਰਨਜੀਤ ਧਵਨ, ਸਿਵਲ ਸਰਜਨ ਅੰਮ੍ਰਿਤਸਰ, ਸਾਰੇ ਇਲਾਕਾ ਵਾਸੀਆਂ ਨੂੰ ਨਮਸਕਾਰ ਕਰਦਾ ਹਾਂ ਤੇ ਸਾਰੇ ਹੀ ਅੰਮ੍ਰਿਤਸਰ ਜ਼ਿਲ੍ਹੇ ਨੂੰ ਅ, ਅਪੀਲ ਕਰਦਾ ਹਾਂ ਕਿ ਸਰਕਾਰ ਵੱਲੋਂ ਇੱਕ ਪੋਲੀਓ ਤੋਂ ਬਚਾਅ ਲਈ ਪਲਸ ਪੋਲੀਓ ਮੁਹਿੰਮ ਜਿਹੜੀ ਚਲਾਈ ਜਾ ਰਹੀ ਆ, ਬਾਰਾਂ, ਤੇਰਾਂ ਤੇ ਚੌਦਾਂ, ਤਿੰਨ ਦਿਨ ਦਾ ਇਹ ਪ੍ਰੋਗਰਾਮ ਆ। ਬਾਰਾਂ ਤਰੀਕ ਨੂੰ ਐਤਵਾਰ ਸਾਡੀਆਂ ਟੀਮਾਂ ਜਿਹੜੀਆਂ ਹੈ, ਉਹ ਜਿਹੜੀਆਂ ਫਿਕਸਡ ਬੂਥ ਆ, ਉੱਥੇ ਬੱਚਿਆਂ ਨੂੰ, ਜਿਹੜੇ ਜ਼ੀਰੋ ਤੋਂ ਪੰਜ ਸਾਲ ਦੇ ਬੱਚੇ ਆ, ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਉਣਗੀਆਂ ਤੇ ਤੇਰਾਂ ਚੌਦਾਂ ਨੂੰ ਹਾਊਸ ਟੂ ਹਾਊਸ ਜਾਂਦੇ ਆ, ਹਰ ਘਰਾਂ ਦੇ ਵਿੱਚ ਜਾ ਕੇ ਤੇ ਜਿਹੜੇ ਜ਼ੀਰੋ ਤੋਂ ਪੰਜ ਸਾਲ ਦੇ ਬੱਚੇ ਆ, ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਈਆਂ ਜਾਂਦੀਆਂ। ਥੋੜਾ ਜਿਹਾ ਮੈਂ ਦੱਸਣਾ ਚਾਹਾਂਗਾ ਕਿ ਆਲਰੇਡੀ ਹੀ ਜਿਹੜਾ ਸਾਡਾ ਦੇਸ਼ ਆ, ਉਹ ਪੋਲੀਓ ਮੁਕਤ ਹੋ ਚੁੱਕਾ। ਦੋ ਹਜ਼ਾਰ ਗਿਆਰਾਂ ਚ ਲਾਸਟ ਪੋਲੀਓ ਦਾ ਕੇਸ ਹੋਇਆ ਸੀਗਾ ਐਂਡ ਦੋ ਹਜ਼ਾਰ ਚਾਰ ਦੋ ਹਜ਼ਾਰ ਚੌਦਾਂ ਚ, ਉਸ ਤੋਂ ਤਿੰਨ ਸਾਲ ਬਾਅਦ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਭਾਰਤ ਨੂੰ ਪੋਲੀਓ ਮੁਕਤ ਕਰਾਰ ਦਿੱਤਾ ਗਿਆ। ਲੇਕਿਨ ਫਿਰ ਫਿਰ ਵੀ ਥੋੜਾ ਬਹੁਤ ਜਿਹੜਾ ਖਤਰਾ ਹੈ, ਸਾਡੇ ਜਿਹੜੇ ਗੁਆਂਢੀ ਦੇਸ਼ ਨੇ, ਜਿਵੇਂ ਪਾਕਿਸਤਾਨ ਤੇ ਅਫਗਾਨਿਸਤਾਨ, ਉੱਥੇ ਪੋਲੀਓ ਦੇ ਕੁਝ ਕੇਸ ਹੈ ਜਿਹੜੇ ਉਹ ਪਾਏ ਜਾਂਦੇ ਆ ਤੇ ਆਪਣਾ ਜ਼ਿਲ੍ਹਾ ਜਿਹੜਾ ਬਾਰਡਰ ਡਿਸਟ੍ਰਿਕਟ ਆ ਐਂਡ ਕੁਛ ਨਾ ਕੁਛ ਆਵਾਜਾਈ ਵੀ ਆ, ਐਂਡ ਉਹਦੇ ਲਈ ਇਹ ਵਿਸ਼ੇਸ਼ ਮੁਹਿੰਮ ਜਿਹੜੀ ਆ ਚਲਾਈ ਜਾਂਦੀ ਆ ਵੀ ਕਿਸੇ ਵੀ ਤਰ੍ਹਾਂ ਦਾ ਅ, ਅ, ਮਤਲਬ ਰਿਸਕ ਅਸੀਂ ਲੈਣ ਦੀ ਪੋਜੀਸ਼ਨ 'ਚ ਨਹੀਂ ਹੈਗੇ। ਸੋ ਬਾਰਾਂ, ਤੇਰਾਂ, ਚੌਦਾਂ ਨੂੰ ਜਿਹੜੀ ਮੁਹਿੰਮ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਇਸ ਮੁਹਿੰਮ 'ਚ ਸਾਡਾ ਸਾਥ ਦੇਣ। ਉਹਦੇ 'ਚ ਮੇਰੇ ਨਾਲ ਇੱਥੇ ਡਾਕਟਰ ਇਸ਼ਿਤਾ ਨੇ, ਜਿਹੜੇ W H O representative ਨੇ, ਡਾਕਟਰ ਭਾਰਤੀ ਧਵਨ ਅ, ਜ਼ਿਲ੍ਹਾ ਟੀਕਾਕਰਨ ਅਫਸਰ, ਡਾਕਟਰ ਆਪਣੇ ਹੋਰ ਸਾਡੇ ਸਟਾਫ ਮੈਂਬਰ ਅਮਰਦੀਪ ਜੀ ਮਾਸ ਮੀਡੀਆ ਅਫਸਰ, ਉਹ ਮੌਜੂਦ ਨੇ। ਐਂਡ ਮੈਨੂੰ ਮੇਰੇ ਸਟਾਫ ਨੇ ਦੱਸਿਆ ਵੀ ਟੋਟਲ ਜਿਹੜੀ ਲਗਭਗ ਸਤਾਈ ਲੱਖ ਸਤਾਈ ਲੱਖ ਸਤਾਸੀ ਹਜ਼ਾਰ ਦੇ ਆਸ-ਪਾਸ ਆਬਾਦੀ ਆ, ਜਿਹਦੇ ਵਿੱਚ ਪੰਜ ਲੱਖ ਉਣੰਜਾ ਹਜ਼ਾਰ ਦੇ ਕਰੀਬ ਘਰਾਂ ਦੇ ਵਿੱਚ ਜਾ ਕੇ ਤੇ ਦੋ ਲੱਖ ਸਤਾਨਵੇਂ ਹਜ਼ਾਰ ਦੋ ਸੌ ਪੰਜਾਹ ਬੱਚੇ, ਦੋ ਲੱਖ ਸਤਾਨਵੇਂ ਹਜ਼ਾਰ ਦੋ ਸੌ ਪੰਜਾਹ ਬੱਚੇ। ਸਾਰਾ ਹੋਮਵਰਕ ਸਾਡੀਆਂ ਟੀਮਾਂ ਵੱਲੋਂ ਇੱਕ ਮਾਈਕਰੋ ਪਲਾਨ ਬਣਿਆ ਹੁੰਦਾ ਹੈ, ਉਹਦੇ ਤਹਿਤ ਅ, ਇਹ ਸਾਰਾ ਜਿਹੜਾ ਪ੍ਰੋਗਰਾਮ ਕੀਤਾ ਜਾਣਾ ਹੈ। ਤੇ ਸਾਡੀਆਂ ਜਿਹੜੀਆਂ ਟੋਟਲ ਚੌਦਾਂ ਸੌ ਦੇ ਆਸ-ਪਾਸ ਟੀਮਾਂ ਨੇ, ਸਾਡੇ ਸੁਪਰਵਾਈਜ਼ਰ ਨੇ ਜਿਹੜੇ ਆਲਮੋਸਟ ਦੋ ਸੌ ਨੱਬੇ, ਪਚਾਨਵੇਂ, ਤਿੰਨ ਸੌ ਦੇ ਆਸ-ਪਾਸ ਸੁਪਰਵਾਈਜ਼ਰ ਨੇ। ਉਹਦੇ ਸੁਪਰਵਾਈਜ਼ਰ ਸਾਡੇ ਸਾਰੇ ਮੈਡੀਕਲ ਅਫੀਸਰ, ਐਨਐਚਵੀ ਜਾਂ ਹੋਰ ਸਿਹਤ ਵਿਭਾਗ ਦਾ ਸਟਾਫ ਆ, ਉਹ ਇਸ ਮੁਹਿੰਮ ਨੂੰ ਸਫਲ ਬਣਾਉਣ ਦੇ ਵਿੱਚ ਲੱਗਾ ਹੋਇਆ ਹੈ। ਅ, ਦੇਖੋ, ਕੋਈ ਵੀ ਜਿਹੜਾ ਸਿਹਤ ਵਿਭਾਗ ਦਾ ਕੰਮ ਆ, ਉਹ ਲੋਕਾਂ ਦੀ ਪਾਰਟਿਸਪੇਸ਼ਨ ਤੋਂ ਬਿਨਾਂ ਅਧੂਰਾ ਹੈ। ਸਿਰਫ ਸਿਹਤ ਵਿਭਾਗ ਦੀ ਜ਼ਿੰਮੇਵਾਰੀ ਨਹੀਂ ਗੀ ਵੀ ਸਾਰੇ ਕੰਮ ਕੀਤੇ ਜਾਣ, ਨਾਲ ਦੇ ਨਾਲ ਲੋਕਾਂ ਦੀ ਪਾਰਟਿਸਪੇਸ਼ਨ ਵੀ ਇਹ ਪੇਰੈਂਟਸ, ਉਹਨਾਂ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਆ ਵੀ ਉਹ ਜ਼ੀਰੋ ਤੋਂ ਪੰਜ ਸਾਲ ਦਾ ਬੱਚਾ ਏ ਤੇ ਉਹਨੂੰ ਮਤਲਬ ਚਾਹੇ ਉਹ ਬੱਚਾ ਬਿਮਾਰ ਆ, ਚਾਹੇ ਹਸਪੀਟਲਾਈਜ਼ਡ ਆ, ਚਾਹੇ ਕੋਈ ਵੀ ਪ੍ਰੋਬਲਮ ਹੈ, ਹਰ ਤਰ੍ਹਾਂ ਦੇ ਬੱਚੇ ਨੂੰ ਵੀ ਪੇਰੈਂਟਸ ਦੀ ਵੀ ਜ਼ਿੰਮੇਵਾਰੀ ਹੈ ਵੀ ਉਹ ਆਪਣੇ ਬੱਚਿਆਂ ਦੀ ਅੱਛੀ ਸਿਹਤ, ਅੱਛੇ ਭਵਿੱਖ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਪੋਲੀਓ ਬੂੰਦਾਂ ਪਿਲਾਉਣ। ਜਿਹੜੇ ਫਿਕਸਡ ਬੂਥ ਨੇ, ਕੋਸ਼ਿਸ਼ ਕਰਨ ਵੀ ਉੱਥੇ ਲਿਆਉਣ, ਐਂਡ ਨਹੀਂ ਤੇ ਘਰ ਘਰ ਜਾ ਕੇ, ਸਾਡੇ ਕੋਲ ਸਾਰੇ ਬੱਚੇ ਰਜਿਸਟਰਡ ਨੇ, ਸਾਡੀਆਂ ਟੀਮਾਂ ਘਰ ਘਰ ਜਾਣਗੀਆਂ, ਪੂਰਾ ਸਹਿਯੋਗ ਦੇਣ। ਅਗਰ ਫਿਰ ਵੀ ਅਗਰ ਤਿੰਨ ਦਿਨਾਂ ਦੇ ਵਿੱਚ ਕੋਈ ਬੱਚਾ ਰਹਿ ਜਾਂਦਾ ਹੈ, ਕੋਈ ਅ, ਕੋਈ ਬਾਹਰ ਅੰਦਰ ਗਿਆ ਹੁੰਦਾ ਹੈ, ਕੋਈ ਆਪਣੇ ਰਿਸ਼ਤੇਦਾਰ, ਭੈਣ ਭਰਾਵਾਂ ਜਾਂ ਕਿਸੇ ਵੀ ਅ, ਹੋਰ ਜਗ੍ਹਾ ਤੇ ਗਿਆ ਹੈ, ਤੇ ਉਹ ਵੀ ਸਾਡੀ ਟੀਮ ਇੱਕ ਦੋ ਦਿਨ ਜਿਹੜੀ ਉਸ ਤੋਂ ਬਾਅਦ ਆ, ਉਹ ਅ, ਵੀ ਜਾ ਕੇ ਕਵਰ ਕਰੇਗੀ। ਐਂਡ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਜਿਹੜੇ ਅ, ਇਲਾਕਾ ਨਿਵਾਸੀ ਨੇ, ਸਾਰੇ ਪੇਰੈਂਟਸ ਨੇ, ਸਾਰੀ ਜਨਤਾ ਸਾਨੂੰ ਸਹਿਯੋਗ ਦਿਓ ਤਾਂ ਕਿ ਅਸੀਂ ਇੱਕ ਬੱਚੇ ਹੀ ਭਵਿੱਖ ਨੇ। ਦੇਖੋ, ਗਾਣਾ ਵੀ ਵੱਜ ਰਿਹਾ ਵੀ ਬੱਚੇ ਮਨ ਕੇ ਸੱਚੇ, ਅ, ਸਾਰੇ ਜਗ ਕੀ ਆਂਖ ਕੇ ਤਾਰੇ। ਤੇ ਦੇਖੋ, ਬੱਚਾ ਬਿਮਾਰ ਹੋਵੇ, ਮਾਂ ਪਿਓ ਨੂੰ ਕੁਝ ਨਹੀਂ ਅੱਛਾ ਲੱਗਦਾ, and keeping that thing in mind, ਇਹ ਸਾਡੀ ਇੱਕ ਨੈਤਿਕ ਤੇ ਸਮਾਜਿਕ ਜ਼ਿੰਮੇਵਾਰੀ ਆ ਵੀ ਅਸੀਂ ਇਹ ਮੁਹਿੰਮ ਨੂੰ ਸਫਲ ਬਣਾਈਏ ਤਾਂ ਕਿ ਜਿਹੜੇ ਬੱਚੇ ਦੇਸ਼ ਦਾ ਭਵਿੱਖ ਨੇ, ਉਹ ਤੰਦਰੁਸਤ ਰਹਿਣ। ਬਹੁਤ ਬਹੁਤ ਧੰਨਵਾਦ।
ਤੇ ਡਾਕਟਰ ਸਾਹਿਬ, ਰੂਰਲ ਏਰੀਆਜ਼ ਦੇ ਵਿੱਚ ਵੀ ਐਂਡ ਟੂ ਐਂਡ ਮਤਲਬ ਜਿਹੜਾ ਕਵਰੇਜ ਹੈ, ਸਾਰੀ ਕਵਰ ਕੀਤਾ ਜਾਏਗਾ?
ਬਿਲਕੁਲ hundred percent rural area, remotest area, ਉਥੋਂ ਤੱਕ ਜਿੱਥੇ ਕੋਈ ਨਹੀਂ ਪਹੁੰਚ ਸਕਦਾ, ਉੱਥੇ ਵੀ ਸਾਡੀਆਂ ਟੀਮਾਂ ਪਹੁੰਚਣਗੀਆਂ। ਈਵਨ ਅਜੇ ਆਪਣਾ ਤਾਂ ਜਿਹੜਾ ਜ਼ਿਲ੍ਹਾ ਹੈ ਜਾਂ ਆਪਣਾ ਸਟੇਟ ਹੈ ਪੰਜਾਬ, ਥਿੰਗਸ ਆਰ ਅਪਰੋਚੇਬਲ ਵੀ ਕੋਈ ਇਹੋ ਜਿਹਾ। ਐਂਡ ਤੁਸੀਂ ਦੇਖੋ, ਟੀਵੀ ਤੇ ਆਂਦਾ ਵੀ ਆ ਵੀ ਈਵਨ ਰਿਮੋਟੈਸਟ ਏਰੀਆ ਜਿਵੇਂ ਅ, ਪਹਾੜੀ ਇਲਾਕਾ ਜਿੱਥੇ ਕਿ ਪਹੁੰਚਣਾ ਮੁਸ਼ਕਲ ਹੈ, ਉੱਥੇ ਵੀ ਸਿਹਤ ਵਿਭਾਗ ਦੇ ਕਰਮਚਾਰੀ ਜਾ ਰਹੇ ਆ, and hats off to such people. ਸਾਰੇ ਸਿਹਤ ਵਿਭਾਗ, ਮਤਲਬ ਸਾਰੇ ਦੇਸ਼ 'ਚ ਇੰਨੀ ਮਿਹਨਤ ਕਰ ਰਹੇ ਆ ਵੀ ਘਰ ਘਰ ਜਾ ਕੇ ਜਿੱਥੇ ਅਸੰਭਵ, ਬਹੁਤ ਮੁਸ਼ਕਲ ਹੈ ਪਹੁੰਚਣਾ, ਉੱਥੇ ਵੀ ਪਹੁੰਚ ਰਹੇ ਆ। ਐਂਡ ਸਾਡਾ ਤਾਂ ਏਰੀਆ ਮਤਲਬ ਵੀ ਆਰ ਬਲੈਸਡ ਵੀ ਈਜ਼ੀਲੀ ਅਪਰੋਚੇਬਲ ਆ। ਕੋਈ ਜਿਵੇਂ ਭੱਠੇ ਆ ਜਾਂ ਕੋਈ ਮਾਈਗ੍ਰੇਟਰੀ ਪਾਪੂਲੇਸ਼ਨ ਆ, ਕੋਈ ਝੁੱਗੀਆਂ ਝੌਂਪੜੀਆਂ ਹੈ ਐਂਡ ਹੋਰ ਕੋਈ ਬਾਹਰ ਡੇਰੇ ਆ, ਕੋਈ ਬੈਕਾਂ ਹੈ, ਉੱਥੇ ਸਾਡੀਆਂ ਟੀਮਾਂ ਜਾਣਗੀਆਂ ਪ੍ਰੋਪਰ। ਐਕਚੁਅਲੀ ਇਹ ਪ੍ਰੋਗਰਾਮ ਪਿਛਲੇ ਮਹੀਨੇ ਤੋਂ ਚੱਲਦਾ ਆ ਰਿਹਾ ਹੈ। ਇੱਕ ਮਾਈਕਰੋ ਪਲਾਨ ਬਣਦੀ ਹੈ, ਬੱਚਿਆਂ ਦੀ ਰਜਿਸਟ੍ਰੇਸ਼ਨ ਹੁੰਦੀ ਆ, ਉਹਨਾਂ ਦੀ ਗਿਣਤੀ ਹੁੰਦੀ ਹੈ। ਡਬਲਯੂ ਐਚ ਓ ਦੀਆਂ ਟੀਮਾਂ ਕੰਮ ਕਰ ਰਹੀਆਂ, ਸਾਡੇ ਵਰਕਰ ਕੰਮ ਕਰ ਰਹੇ ਆ। ਜਿਹੜਾ ਕਿ ਫਿਗਰ ਆ, ਇਹ ਬਿਲਕੁਲ ਐਕਚੁਅਲ ਫਿਗਰ ਜਨਰੇਟ ਹੋਈ ਹੋਈ ਆ। ਅ, ਮਤਲਬ ਕੱਲੇ ਕੱਲੇ ਸਾਡੀ ਏਐਨਐਮ, ਆਸ਼ਾ ਵਰਕਰ, ਐਲਐਚਵੀ, ਹੋਰ ਵਰਕਰ, ਸਿਹਤ ਵਿਭਾਗ ਦੇ ਕਰਮਚਾਰੀ ਸਾਰੇ ਲੱਗੇ ਹੁੰਦੇ ਆ। ਉਹਨਾਂ ਨੇ ਪ੍ਰੋਪਰ ਪਲੈਨਿੰਗ ਕੀਤੀ ਹੋਈ ਆ and it is going to be a great success. ਮੈਨੂੰ ਆਪਣੇ ਅ, ਫਖਰ ਹੈ ਮੁਲਾਜ਼ਮਾਂ ਤੇ ਜਿਹੜਾ ਪੂਰੀ ਮਿਹਨਤ ਤੇ ਅਮ, ਤਨ ਲਗਨ ਨਾਲ ਕੰਮ ਕਰਨਗੇ। Thank you.